ਦਲਾ ਇਧਰ ਆ ਜਾ ਰਾਨੇ ਜੇ ਨੂੰ ਆ ਜੋ ਸਰਪੰਚ ਬਾਈ ਜੀ ਪਹਿਲਾ ਆਇਆ ਤੇ ਇਹਨਾਂ ਨੇ ਹਾਂਜੀ 1 ਮਹੀਨੇ ਦੇ ਮੰਦਰ ਲਾਇਆ ਜਾ ਕੰਨਾ ਉਹਨਾਂ ਨੂੰ ਮੰਦਰ ਦੇ ਵਹਿਣੇ ਬਣਾ ਕੇ ਦਿੱਤੀ ਰੋਕ ਜੋ ਰੋਕ ਜੋ ਰੋਕ ਜੋ ਨਹੀਂ ਕਮੇ ਪਛੜੇ ਜਾਂ ਤੁਹਾਨੂੰ ਪੰਚਾਇਤ ਤੋਂ ਪਰਮਿਸ਼ਨ ਲੈ ਕੇ ਉਹ ਪਰਮਿਸ਼ਨ ਦੇਉਗੇ ਕਿ ਹਾਂ ਤੁਸੀਂ ਲੰਗਰ ਲਾ ਸਕਦੇ ਆ ਉਹਦੇ ਵਿੱਚ ਸਮਾਂ ਨਿਸ਼ਚਿਤ ਕੀਤਾ ਜਾਊਗਾ ਸਮਾਂ ਨਿਸ਼ਚਿਤ ਕਰਕੇ ਉਹਦੇ ਵਿੱਚ ਲਿਖਿਆ ਜਾਊਗਾ ਪੂਰਾ ਤੇ ਇਹ ਜਿਹੜੀ ਆ ਇਹਨੇ ਜ ਸਮਝ ਲਈ ਇਹਨਾਂ ਨੂੰ ਲੰਗਰ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਆ ਇਹ ਲੰਗਰ ਲਾਉਣ ਨਾਲ ਪਿੰਡ ਦਾ ਸਹਿਯੋਗ ਪੂਰਾ ਹੋਊਗਾ ਇਹ ਹੁਣ ਇਹੇ ਗੱਲਾਂ ਤੇ ਸਮਝੌਤਾ ਹੋਇਆ ਜੀ ਵਾਹਿਗੁਰੂ ਜੀ ਦਾ ਖਾਲਸਾ ਨੀ 사시 ਗਾਲ ਜੀ ਵੀ ਜਿਹੜੇ ਅੱਜ ਇਕੱਠ ਹੋਇਆ ਆ ਤੇ ਰੋਲਾ ਚੱਲ ਰਿਹਾ ਆ ਇਹਦੇ ਬਾਰੇ ਤੁਸੀਂ ਕੋਈ ਵਿਸਥਾਰ ਨਾਲ ਦੱਸੂਗਾ ਕੀ ਮਸਲਾ ਸੀ ਵੀ ਕਿਵੇਂ ਇਹ ਇਹ ਸਾਡੀ ਪੰਚਾਇਤੀ ਜਗ੍ਹਾ ਸਗੀ ਜੋ ਕਿ ਇਹਨਾਂ ਨੂੰ ਰਜਮੰਤ ਇਹਨਾਂ ਦਿੱਤੀ ਗਈ ਸੀ ਕਿ ਕਿੰਨੇ ਚਿਰ ਪਹਿਲਾਂ ਜਗ੍ਹਾ ਦਿੱਤੀ ਗਈ ਸੀ ਇਹ 5 ਸਾਲ 5 ਸਾਲ ਹੋ ਗਏ 5 ਸਾਲ ਹੀ ਗਿਆ ਲਾਲੋ 5 ਸਾਲ ਨਾਲ ਸੀ ਇਹਨਾਂ ਤੋਂ ਸਹਿਮਤੀ ਦੇ ਨਾਲ ਛੱਡ ਅੱਜ ਅਸੀਂ ਇਹਨਾਂ ਨੂੰ ਚੱਕਰ ਨੂੰ ਕਹ ਤੇ ਇਨੀ ਸਾਡੇ ਨਾਲ ਚਲੋ ਜੋ ਵੀ ਕੀਤਾ ਗਲਤੇ ਕੀ ਨਹੀਂ ਇੱਕ ਹੀ ਗੇਂਦੇ ਅਸੀਂ ਨਹੀਂ ਛੱਡਣ ਹਟਾਉਣਾ ਨਹੀਂ ਅਸੀਂ ਭਾਜੀ ਆਈਏ ਇਦਾਂ ਨਹੀਂ ਕਹਿੰਦੇ ਅਸੀਂ ਕਿ ਵੇਖੀ ਨਾ ਲੱਗਾ ਹਾਈਲਾਈਟ ਚਲੋ ਬਾਸ ਕਰੋ ਚਲੋ ਬਾਸ ਕਰੋ ਜਾਨਾ ਚਿਲਨ ਨੂੰ ਬੰਦ ਕਰਦੇ ਤਾਅਰ ਤੇ ਚੱਲੋ ਦੁਬਾਰਾ ਦੁਬਾਰਾ ਹੁਣ ਫੈਦਲਾ ਆ ਗਿਆ ਜੋ ਹੋ ਗਿਆ ਹੋ ਗਿਆ ਕਰਾਂਗੇ ਤੇ ਨਾ ਚੱਲੇ ਸੇਨ ਦੇ ਵਿਚ ਸਾਡਾ ਭਾਈਚਾਰਾ ਸਾਡਾ ਭਾਈਚਾਰਾ ਯਾਰ ਸਾਡਾ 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 ਕੁੰਮਕੁੰਮ ਆ ਗਿਆ ਸਰਕਾਰ ਨਾ ਕਰਦਾ ਉਹ ਇਹ ਜਿਹੜੀ ਖੇਡ ਚੱਲੀ ਜਾਉਂਦੀ ਆ ਅੱਜ ਤੋਂ ਸਪਾਈਰ ਦਾ ਸਾਹਿਬ ਨੂੰ ਭਾਇ ਜਰਾ ਆਇਆ ਇੱਥੇ ਇੱਥੇ ਨਾ ਮੋਰੇ ਫਰੰਟ ਤੇ ਕੁਝ ਨਹੀਂ ਬਣੂਗਾ ਨਾ ਇੱਥੇ ਸਿੱਖਾਂ ਦੀ ਕੋਈ ਗੱਲ ਆ ਨਾ ਤੇ ਹਿੰਦੂਆਂ ਦੀ ਜੋ ਵੀ ਨਹਰ ਤਰਮ ਨੂੰ ਉਹ ਇੱਥੇ ਮੱਥਾ ਟੇਕਦੇ ਆ ਅਸੀਂ ਬੈਲ ਦੇ ਤੌਰ ਤੇ ਮੱਥਾ ਟੇਕਦੇ ਆ ਇੱਥੇ ਜੱਟਾਂ ਵੱਲੋਂ ਜ਼ਿਮੀਂਦਾਰਾਂ ਵੱਲੋਂ ਇੱਥੇ ਲਈ ਜ਼ਮੀਨ ਛੱਡੀ ਗਈ ਆ ਸਾਰੇ ਸੰਗਤ ਨਗਰ ਦੀ ਆਉਂਦੀ ਆ ਇਸ ਕਰਕੇ ਇਹ ਸਾਰੇ ਨਗਰ ਦਾ ਸਹਿਯੋਗ ਨਾਲ ਲੰਗਰ ਚੱਲਦੇ ਆ ਅੱਗੇ ਵੀ ਤੇ ਇਹ ਇੱਕ ਮਹੀਨਾ ਜਿਹੜਾ ਆ ਉਹ ਲਾਉਂਦੇ ਆ ਚਲੋ ਲਾਉਣ ਜੀ ਸਾਡੇ ਸਾਡੇ ਤੇ ਲਾਉਣ ਪਰ ਅਸੀਂ ਵੀ ਨਾਲ ਉਹਨਾਂ ਦੇ ਸਹਿਯੋਗ ਪੂਰਾ ਕਰਾਂਗੇ ਪੂਰੇ ਪੂਰੇ ਅਸੀਂ ਪਿੰਡ ਦੇ ਨਾਲ ਅਸੀਂ ਨਾਲ ਸਹਿਯੋਗ ਕਰਾਂਗੇ ਇੱਥੇ ਧਰਮਾਂ ਦੀ ਕੋਈ ਗੱਲ ਨਹੀਂ ਕਿ ਇਹ Hindu ਧਰਮਿਆਂ ਜਾਂ ਬਲਾਨਾ ਧਰਮਿਆਂ ਕੋਈ ਗੱਲ ਨਹੀਂ ਇਹ ਸਿੱਖ ਧਰਮ ਇਹ ਸਾਰੇ ਰਹਿ ਰਾ ਕੇ ਸਾਰੇ ਸਾਡਾ ਪਿੰਡ ਇੰਨਾ ਕੁ ਵਧੀਆ ਆ ਕਿ ਜਦੋਂ ਸਾਡੀਆਂ ਹੁਣ 15 ਤਰੀਕ ਤੋਂ ਲੈ ਕੇ 31 ਤਰੀਕ ਤੱਕ ਗੁਰੂ ਹਰਾਈ ਸਾਹਿਬ ਜੀ ਦੇ ਘਰਕੌਣ ਦੇ ਸੰਬੰਧ ਵਿੱਚ ਗੁਰਦੁਆਰਾ ਤਾਲ ਵਾਲਾ ਸਾਹਿਬ 10 ਖੰਡ ਪਾਠ ਆਰੰਭ ਹੋਣੇ ਕੱਲ ਨੂੰ ਤੇ ਜਿਹੜੇ ਖੰਡ ਪਾਠ ਚੱਲਨੇ ਉਹਨਾਂ ਵਿੱਚ ਹਰੇਕ ਧਰਮ ਦਾ ਸੇਵਾ ਕਰਦਾ ਖੰਡ ਪਾਠ ਰਖਾਏ ਜਾਂਦੇ ਆ ਇਹ ਨਹੀਂ ਵੀ ਕਿਸੇ ਵੱਲੋਂ ਹਰੇਕ ਧਰਮ ਵੱਲੋਂ ਰਖਾਏ ਜਾਂਦੇ ਆ ਜਦੋਂ ਅਸੀਂ ਪਰਵਾਦ ਫੇਰੀਆ ਵੇਲੇ ਜਾਂਦੇ ਆ ਸਾਨੂੰ ਮੰਦਰਾਂ ਵਾਲੇ ਵੀ ਸਾਥ ਦੇ ਆ ਸਾਨੂੰ ਮਸਜਿਦਾਂ ਵਾਲੇ ਵੀ ਸਾਥ ਦੇ ਆ ਅਸੀਂ ਹਰੇਕ ਥਾਂ ਜਾਂਦੇ ਆ ਇਹ ਨਹੀਂ ਕੋਈ ਜਾਨੀ ਕਿ ਧਰਮ ਪ੍ਰਤੀ ਹੈ ਨਹੀਂ ਸਾਡਾ ਨਗਰ ਇਹੋ ਜਿਹਾ ਕਿਉਂਦੇ ਆ ਵਧੀਆ ਵਧੀਆ ਨਗਰ ਆ ਜਿਹੜਾ ਇਕੱਠਾ ਹੋ ਕੇ ਚੱਲਦਾ ਆ ਇਨਾ ਹੀ ਵਿਚਾਰਾ ਰਖਮਾ ਦਾ ਜਾਜ ਕਿਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਚਲੋ ਸਮਾਪਤੀ ਕਰੋ ਜੀ ਸਾਡੇ ਨਾਲ ਪਿੰਡ ਦੀ ਪੰਚਾਇਤ ਖੜੀ ਆ ਜੀ ਉਹਨਾਂ ਨੇ ਸਾਰੇ ਪੰਚਾਇਤ ਨੇ ਸਾਨੂੰ ਆਸ਼ਵਾਨ ਦਿੱਤਾ ਹੈ ਵੀ ਤੁਸੀਂ ਲੰਗਰ ਲਾਉਣਾ ਤੇ ਲੰਗਰ ਅਸੀਂ ਪਿੱਛੇ ਛੱਡ ਬਣਾ ਦਿੰਨੇ ਆ ਅਸੀਂ ਆ ਸਾਨੂੰ ਠੀਕ ਆ ਜੀ ਅਸੀਂ ਤਾਂ ਲੰਗਰ ਹੀ ਲਾਉਣਾ ਜੀ ਪਿੱਛੇ ਛੱਡ ਬਣ ਜੂਏ ਸਾਨੂੰ ਹੋਰ ਕੀ ਚਾਹੀਦਾ ਅਸੀਂ ਲੰਗਰ ਦੀ ਸੇਵਾ ਕਰਨੀ ਕਰਾਂਗੇ ਸਾਨੂੰ ਪੰਚਾਇਤ ਵਾਲਿਆਂ ਕਿਹਾ ਪੇ ਤੁਹਾਡੇ ਨਾਲ ਸਹਿਯੋਗ ਵੀ ਕਰਾਂਗੇ ਤੁਹਾਨੂੰ ਸ਼ੈੱਡ ਪਾ ਕੇ ਦੇਾਂਗੇ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡਾ ਜੂਨ ਮਹੀਨੇ ਚ ਲੰਗਰ ਲੱਗਦਾ ਉਹ ਤੋਂ ਪਹਿਲਾਂ ਪਹਿਲਾਂ ਸਾਨੂੰ ਸ਼ੈੱਡ ਪਾ ਦੇਣ। ਅਸੀਂ ਅੱਜ ਇਹਨਾਂ ਦਾ ਧੰਨਵਾਦ ਕਰਦੇ ਆਂ ਤੇ ਅਸੀਂ ਲੰਗਰ ਇਦਾਂ ਹੀ ਲਾਉਂਦੇ ਰਵਾਂਗੇ। ਇਹ ਸਰ ਜਿਹੜਾ ਲੰਗਰ ਲੱਗਦਾ ਹੈ ਕਿਹੜੀ ਭੰਡਾਰਾ ਚੱਲਦਾ ਕਿਹੜੀ ਕਮੇਟੀ ਵੱਲੋਂ ਚੱਲਦਾ? ਇੱਕ ਕਮੇਟੀ ਨਹੀਂ ਜੀ ਅਮਰਰਾਜ ਯਾਤਰਾ ਭੰਡਾਰਾ ਕੋਈ ਕਮੇਟੀ ਨਹੀਂ ਜੀ ਸਾਡੀ ਭੋਲੇ ਸ਼ੰਕਰ ਦੇ ਨਾਂ ਤੇ ਚੱਲਦਾ ਭੰਡਾਰਾ ਇਹ। 13-14 ਸਾਲ ਅਸੀਂ ਲਾਇਆ ਇੱਥੇ ਲੰਗਰ ਹੁਣ ਉਹ ਕਹਿੰਦੇ ਪਿੱਛੇ ਬਣਾ ਦੇਣ ਅਸੀਂ ਕਿਹਨੇ ਕੋਈ ਗੱਲ ਨਹੀਂ ਸਾਨੂੰ ਕੋਈ ਤਕਲੀਫ ਨਹੀਂ ਜੀ ਪਿੱਛੇ ਬਣਾ ਦਿਓ ਅਸੀਂ ਤਾਂ ਸੇਵਾ ਕਰਨੀ ਆ। ਉਹ ਵੀ ਇਹ ਕਹਿਣ ਤੇ ਅਸੀਂ ਲਾਵਾਂਗੇ ਨਹੀਂ ਕਹਿਣਗੇ ਵੀ ਅਸੀਂ ਤਾਂ ਵੀ ਹੱਥ ਜੋੜ ਦਿਆਂਗੇ ਕੋਈ ਗੱਲ ਨਹੀਂ ਜੀ ਉਹ ਮਿਸ ਅੰਡਰਸਟੈਂਡਿੰਗ ਹੋ ਗਈ ਸੀ ਕੋਈ ਨਹੀਂ ਬਾਕੀ ਸਭ ਠੀਕ ਐ ਜੀ ਇਹਨਾਂ ਦੇ ਨਾਲ ਆ ਵੜ ਚੜ ਕੇ ਮੰਦਿਰ ਦਾ ਹੀ ਆ ਕੰਮ ਏ ਇਹ ਮੰਦਿਰ ਸਾਡਾ ਆ ਸਾਡੀ ਪੰਚਾਇਤ ਸਾਡੀ ਆ ਸਾਡੇ ਪਿੰਡ ਵਾਲੇ ਸਾਡੇ ਆ ਜਿੰਨੇ ਮੇਰੀਆਂ ਭੈਣਾ ਵੀਰ ਖੜੇ ਆ ਸਾਰੇ ਸਾਡੇ ਆ ਅਸੀਂ ਪਿੰਡ ਦਾ ਹੀ ਰਹਿਣਾ ਤੇ ਇਹ ਜਿਹੜਾ ਇਹ ਵੀ ਪਿੰਡ ਦਾ ਹੀ ਸਾਡੇ ਸਾਰੇ ਆਪਣੇ ਭਰਾ ਆ ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਆਂ ਵੀ ਅਸੀਂ ਲੰਗਰ ਲਾਵਾਂਗੇ ਇਹ ਸਾਨੂੰ ਸਹਿਯੋਗ ਦਿੰਦੇ ਆਂ ਛੱਡ ਪਿੱਛੇ ਪਾ ਦੇਣਾ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਅਸੀਂ ਲੰਗਰ ਉੱਥੇ ਲਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇਖੋ ਜੀ ਕਿਹੜੀ ਸੰਗਤ ਤੇ ਕਦਮ ਇੱਕ ਚੱਲ ਕੇ ਆਉਂਦੀ ਆ ਮੰਦਿਰ ਦੀ ਚੜ੍ਹਦੀ ਉਹ ਦਾ ਸਤਕਾਰ ਆ ਪਿੰਡਾਂ ਨੂੰ ਵੀ ਸਤਕਾਰ ਹੈ ਇਸ ਕਮੇਟੀ ਨੂੰ ਸਾਡੇ ਨੂੰ ਸਤਕਾਰ ਆ ਇੱਥੇ ਕੋਈ ਪੱਖਵਾਜੀ ਨਹੀਂ ਇਹ ਸਮੰਦਰ ਦੀ ਮਾਨਤਾ ਬੜੀ ਬਹੁਤ ਮਾਨਤਾ ਰੀ ਬਾਬਾ ਜੀ ਬਾਬਾ ਜੀ ਦਾ ਮੰਦਰ ਆ ਇੱਥੇ ਦਾ ਕੋਈ ਜੇ ਚੜ ਕੇ ਆਉਂਦਾ ਤਾਂ ਮੂੰਹ ਭਾਰਾ ਪਤਾ ਨਹੀਂ ਲੱਗਦਾ ਕਿੱਥੇ ਵੜ ਗਿਆ ਤੇ ਜਿਹੜਾ ਨੀਵਾ ਹੋ ਕੇ ਆਉਂਦਾ ਉਹ ਬਥੇਰਾ ਕੋਈ ਪਾਈ ਜਾਂਦਾ ਹੈ ਇੱਕ ਛੋਟੀ ਜੀ ਗੱਲ ਕਰਨੀ ਚਾਹੁੰਦਾ ਹਾਂ ਜੀ ਜਿਹੜੀ ਸ਼ੈੱਡ ਤੁਸੀਂ ਸਾਰੀ ਕਰੋਂਗੇ ਉਧਰਲੇ ਪਾਸੇ ਇਹ ਉੱਥੇ ਜਿਹੜੀ ਪ੍ਰਾਚੀਨ ਜਗ੍ਹਾ ਤੁਹਾਡੀ ਮੰਨੀ ਜਾ ਰਹੀ ਆ ਉਹਦੇ ਨਾਮ ਤੇ ਹੋਊਗੀ ਕਿ ਜਾਂ ਨਹੀਂ ਨਹੀਂ ਉਹਦੇ ਨਾਮ ਤੇ ਜਗ੍ਹਾ ਉਸ ਮੰਦਰ ਤੋਂ ਜਗ੍ਹਾ ਰਹਿ ਉਸ ਮੰਦਰ ਦੇ ਨਾਮ ਤੇ ਇਹ ਵੀ ਉਹਨਾਂ ਦੇ ਨਾਮ ਤੇ ਇਹ ਉਹ ਲੰਗਰ ਉਹਨਾਂ ਦੇ ਨਾਮ ਤੇ ਚੱਲਦਾ ਇਹ ਵੀ ਉਹਨਾਂ ਦੇ ਨਾਮ ਤੇ ਚੱਲਦਾ ਲੰਗਰ ਵੀ ਬਾਬਾ ਇਸ਼ਿਆਦਾਰੀ ਦਾ ਹੀ ਚੱਲਦਾ ਜੀ ਇਹ ਸੇਵਾਦਾਰ ਆ ਅਸੀਂ ਤਾਂ ਸੇਵਾ ਕਰਨ ਵਾਲੇ ਆ ਅਸੀਂ ਬਾਬਾ ਇਸ਼ਿਆ राय अड्डा रायपुर रसूलपुर यही कहीला हां बस नहीं ठीक बहुत बहुत-बहुत धन्यवाद है ਸ਼ੈੱਡ ਪੰਚਾਇਤ ਵੱਲੋਂ ਬਣਾ ਕੇ ਦਿੱਤਾ ਜਾਵੇਗਾ ਜੋ ਭਗਵਾਨ ਦਾਸ ਪੁੱਤਰ ਇੰਦਰ ਦਾਸ ਵਾਸੀ ਜਲੰਧਰ ਜੂਨ ਮਹੀਨੇ ਵਿੱਚ ਇੱਕ ਮਹੀਨੇ ਵਾਸਤੇ ਸ਼ੈੱਡ ਵਿੱਚ ਲੰਗਰ ਲਾਉਂਦਾ ਹੈ ਲਾਉਂਦਾ ਸੀ ਹੁਣ ਹਰ ਸਾਲ ਇੱਕ ਮਹੀਨੇ ਵਾਸਤੇ ਜੂਨ ਇੱਕ ਮਹੀਨੇ ਵਾਸਤੇ ਜੂਨ ਮਹੀਨੇ ਵਿੱਚ ਭਗਵਾਨ ਦਾਸ ਨੂੰ ਲੰਗਰ ਲਗਾਉਣ ਦਿੱਤਾ ਜਾਵੇਗਾ ਨਾਲ ਇਹ ਵੀ ਦੇ ਦਵੇ ਸ਼ੈੱਡ ਇਹਨਾਂ ਨੂੰ ਮੰਦਿਰ ਨੂੰ ਦਾਨ ਦਿੱਤਾ ਹੈ ਮੈਂ ਐਸਆਰ ਬਖਸ਼ ਸਿੰਘ ਥਾਣਾ ਮਕਸੂਦਾ ਜੋ ਪੈਂਡ ਰਾਇ ਪਰਸੂ ਉਪਰ ਦੀ ਪੰਚਾਇਤੀ ਜਗ੍ਹਾ ਦੇ ਵਿੱਚ ਛੱਡ ਬਣਿਆ ਸੀਗਾ ਤੇ ਇਸ ਵਿੱਚ ਜਲੰਧਰ ਦੀ ਪਾਰਟੀ ਵੱਲੋਂ ਲੰਗਰ ਲਗਾਇਆ ਸੀ ਜਾਂਦਾ ਸੀਗਾ ਹੁਣ ਇਹ ਛੱਡ ਪੰਚਾਇਤ ਨੇ ਧਾ ਦਿੱਤਾ ਤੇ ਇਹਨਾਂ ਦਾ ਆਪਸੀ ਹੀ ਰਾਈਨਾਮਾ ਹੋ ਗਿਆ ਪੰਚਾਇਤ ਵੱਲੋਂ ਹੁਣ ਜਿਹੜਾ ਛੱਡ ਪਿੱਛੇ ਬਣਾ ਕੇ ਬਾਬਾ ਇਸ਼ਾਦਰ ਜੀ ਜਗ੍ਹਾ ਲਾ ਕੇ ਬਣਾ ਕੇ ਦਿੱਤਾ ਜਾਵੇਗਾ ਤੇ ਉਸ ਛੱਡ ਦੇ ਵਿੱਚ ਭਗਵਾਨ ਦਾਸ ਜੀ ਵਾਲੇ ਜਿਹੜੇ ਹਰ ਮਹੀਨੇ ਜੂਨ ਜੂਨ ਦੇ ਮਹੀਨੇ ਵਿੱਚ ਲੰਗਰ ਇੱਕ ਮਹੀਨਾ ਵੱਸ ਲਾਤਾ ਸੀ ਉਹ ਪੰਚਾਇਤ ਦਊਗੀ ਜੀ ਇਹਨਾਂ ਨੂੰ ਛੱਡ ਬਣਾ ਕੇ ਜੀ ਦੋਹਾਂ ਧਿਰਾਂ ਨੂੰ ਇਹ ਉਹਨਾਂ ਦੇ ਰਸੇ ਕੰਪਰਮਾਈ ਹੋ ਗਈ ਤੇ ਇਹ ਜਿਹੜਾ ਛੱਡ ਦਾ ਸਮਾਨ ਆ ਜੀ ਇਹ ਮੰਦਿਰ ਨੂੰ ਦਾਨ ਕਰਤਾ ਜੀ ਕਹਿੰਦੇ ਮੰਦਿਰ ਨੂੰ ਦਾਨ ਦੇ ਕਹਿਣ ਮੁਤਾਬਕ ਮੰਦਿਰ ਨੂੰ ਦਾਨ ਕਰਤਾ ਜੀ ਪਾਰਟੀ ਤੇ ਇਹੀ ਸਮਾਨ ਪਿੱਛੇ ਛੱਡ ਲਈ ਵਰਤੇ ਆ ਜੀ ਹਾਂ ਜੀ ਇਹ ਵਰਤੇ ਆ ਜੀ ਛੱਡ ਜਿਹੜੀ ਮੰਦਿਰ ਚ ਬਣਾਈ ਜਾਊਗੀ ਉਥੇ ਲੰਗਰ ਲਾਇਆ ਕਰਨੀ ਹਾਂਜੀ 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 ਇਹ ਦੋਨਾਂ ਪਾਰਟੀਆਂ ਨੇ ਆਪਣੇ ਨਾਮ ਦਿਖਾ ਰਹੇ ਨੇ ਇਹ ਜਿਹੜੀ ਛੱਡ ਦੀ ਉਸਾਰੀ ਹੋਊਗੀ ਇਹ ਕਿਸ ਨਾਮ ਤੇ ਹੋਣੀ ਹੈ ਜੀ ਇਹਦੇ ਬਾਰੇ ਮੰਦਿਰ ਦੇ ਨਾਮ ਤੇ ਹੋਣੀ ਹੈ ਜੀ